ਸਤਿ ਸ਼੍ਰੀ ਅਕਾਲ ਜੀ, dainik savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪਰਵ ਨੂੰ ਲੈ ਕੇ ਪੰਜਾਬ ਸਰਕਾਰ ਦੀ ਤਰਫੋਂ ਵੱਡੇ ਉਪਰਾਲੇ ਕੀਤੇ ਗਏ ਨੇ, ਵੱਡੇ ਸਮਾਗਮ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਸਾਊਂਡ ਅਤੇ ਲਾਈਟ ਸ਼ੋਅ ਵੀ ਕੀਤੇ ਜਾ ਰਹੇ ਨੇ। ਅੱਜ ਅਸੀਂ ਮੋਹਾਲੀ ਦੇ ਵਿੱਚ ਮੌਜੂਦ ਹਾਂ, ਇੱਥੇ ਵੀ ਇੱਕ ਲਾਈਟ ਐਂਡ ਸਾਊਂਡ ਸ਼ੋਅ ਕੀਤਾ ਜਾ ਰਿਹਾ ਹੈ। ਇਸ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਗੁਰੂ ਸਾਹਿਬ ਦੀ ਜ਼ਿੰਦਗੀ, ਉਹਨਾਂ ਦੇ ਆਦਰਸ਼ਾਂ ਦੀ ਝਲਕ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਹਾਲਾਂਕਿ ਅੱਜ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ, ਇਸ ਦਾ ਮਕਸਦ ਆਹੀ ਹੈ ਕਿ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਦੇ ਸਿਧਾਂਤਾਂ ਦੇ ਨਾਲ ਜੋੜਿਆ ਜਾਏ, ਉਹਨਾਂ ਨੇ ਜਿਹੜੇ ਸਾਨੂੰ ਰਾਹ ਵਿਖਾਏ ਨੇ ਉਹਨਾਂ ਰਾਹਾਂ ਦੇ ਨਾਲ ਜੋੜਿਆ ਜਾਏ। ਔਰ ਇੱਥੇ ਉਹੀ ਝਲਕ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਲਾਈਟ ਐਂਡ ਸਾਊਂਡ ਸ਼ੋਅ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਪੰਜਾਬ ਸਰਕਾਰ ਦੀ ਤਰਫੋਂ ਵੱਖ-ਵੱਖ ਥਾਵਾਂ ਦੇ ਉੱਪਰ ਵੱਖ-ਵੱਖ ਪ੍ਰੋਗਰਾਮ ਕਰਾਏ ਜਾ ਰਹੇ ਨੇ। ਅੱਜ ਮੋਹਾਲੀ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਇਆ, ਜਿਸ ਦੇ ਵਿੱਚ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਆਦਰਸ਼ਾਂ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਗਿਆ। ਲੋਕ ਵੀ ਸਾਡੇ ਨਾਲ ਨੇ, MLA ਸਾਹਿਬ ਵੀ ਸਾਡੇ ਨਾਲ ਨੇ। MLA ਸਾਹਿਬ, ਸਭ ਤੋਂ ਪਹਿਲਾਂ ਤੇ ਤੁਸੀਂ ਇਸ ਕਾਰਜਕ੍ਰਮ ਦਾ ਹਿੱਸਾ ਬਣੇ, ਅੱਜ ਇੱਥੋਂ ਕੀ ਸਿੱਖ ਲੈ ਕੇ ਜਾ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਾਰੀ ਟੀਮ ਦਾ, ਖਾਸ ਕਰ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆ ਕੇ ਵੀ ਇਹ ਸਾਰੇ ਦਰਸ਼ਨ ਕੀਤੇ। ਔਰ ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜਿਹੜੀ ਆ ਸਾਰੀ ਅੱਜ ਦਿਖਾਇਆ ਗਿਆ, ਇਹਦਾ ਸੰਕੇਤ ਇਹ ਹੈ ਕਿ ਪੰਜਾਬ ਦੇ ਅੰਦਰੋਂ ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਦੇ ਕੇ ਕਿਸ ਤਰ੍ਹਾਂ ਹਿੰਦੂ ਧਰਮ ਦੀ ਰੱਖਿਆ ਕੀਤੀ, ਜਿਸ ਤਰ੍ਹਾਂ ਇਨਸਾਨੀਅਤ ਦੇ ਕੰਮ ਕੀਤੇ। ਇੱਕ ਤਰਫ ਸ਼ਸਤਰ ਤੇ ਦੂਜੇ ਪਾਸੇ ਵਿੱਦਿਆ, ਦੋਵਾਂ ਚੀਜ਼ਾਂ ਦਾ ਧਿਆਨ ਕਰਕੇ ਗੁਰੂ ਤੇਗ ਬਹਾਦਰ ਜੀ। ਉਹ ਤੋਂ ਬਾਅਦ ਦੇਖੋ ਤੁਹਾਡੇ ਸਾਹਮਣੇ ਇਹਦੇ ਉੱਪਰੋਂ ਸਭ ਕੁਝ ਦਿਖਾਇਆ ਜਦੋਂ ਹਰਿਮੰਦਰ ਸਾਹਿਬ ਦੀ ਸੇਵਾ ਕੀਤੀ ਗਈ। ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਮੈਂ ਬਾਬਾ ਬੁੱਢਾ ਜੀ ਦੇ ਖਾਨਦਾਨ 'ਚੋਂ ਹਾਂ, ਇਸ ਕਰਕੇ ਮੈਨੂੰ ਤਾਂ ਬਹੁਤ ਅੱਛਾ ਲੱਗਿਆ ਜਿਹੜਾ ਕਨਸੈਪਟ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ। ਬਹੁਤ ਬਹੁਤ ਮਾਨ ਸਾਹਿਬ ਨੂੰ ਔਰ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਔਰ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਕਿ ਇਹੋ ਜਿਹੇ ਉਪਰਾਲੇ ਸਾਨੂੰ ਹਰ ਧਰਮ ਮਜ਼ਹਬ ਵਾਸਤੇ ਕਰਨੇ ਚਾਹੀਦੇ ਆ।
MLA ਸਾਹਿਬ, ਅੱਜ ਲੋੜ ਵੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਸਤਿਆਂ ਤੇ ਚੱਲਣ ਦੀ।
ਦੇਖੋ ਜੀ, ਅੱਜ ਦੇ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚਿਆਂ ਨੇ, ਸਕੂਲਾਂ ਦੇ ਬੱਚੇ, ਸਾਡੇ ਸਾਰੇ ਪਾਰਟੀ ਵਰਕਰ, ਸਾਰੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅੱਜ ਗੁਰੂ ਸਾਹਿਬ ਦੇ ਸਾਰੇ ਦਰਸ਼ਨ ਕਰਨ ਆਏ ਆ। ਅੱਜ ਜਿਹੜਾ 1.5 ਘੰਟੇ ਦਾ ਪ੍ਰੋਗਰਾਮ ਸੀ ਔਰ ਥੋੜ੍ਹੀ ਦੇਰ ਦੇ ਲਈ ਆਪਾਂ ਦੁਨੀਆ ਤੋਂ ਕੱਟ ਗਏ ਸੀ, ਸਾਨੂੰ ਪੁਰਾਣਾ ਸਮਾਂ ਯਾਦ ਆ ਗਿਆ ਕਿ ਸਾਡੇ ਗੁਰੂਆਂ ਨੇ ਸ਼ਹਾਦਤਾਂ ਦੇ ਕੇ ਸਾਡੇ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਔਰ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਵਾਸਤੇ ਜਿਹੜੀ ਸ਼ਹਾਦਤ ਦਿੱਤੀ ਹੈ ਉਹ ਬੜੀ ਲਾਸਾਨੀ ਸ਼ਹਾਦਤ ਹੈ।
ਹਾਂਜੀ ਮੈਮ, ਤੁਸੀਂ ਕੀ ਸਿੱਖ ਲੈ ਕੇ ਜਾ ਰਹੇ ਹੋ ਇੱਥੋਂ?
ਜੀ ਬਿਲਕੁਲ, ਅੱਜ ਜੋ ਹਿੰਦ ਦੀ ਚਾਦਰ ਇਹ ਲਾਈਟ ਐਂਡ ਸਾਊਂਡ ਸ਼ੋਅ ਦਿਖਾਇਆ ਗਿਆ ਇੱਥੇ ਮੋਹਾਲੀ ਵਿੱਚ, ਜੋ ਸਰਕਾਰ ਦੇ ਉਪਰਾਲੇ ਦੇ ਨਾਲ ਹੋਇਆ। ਸੋ ਮੈਂ ਸਮਝਦੀ ਹਾਂ ਇਸ ਤੋਂ ਸਿੱਖ ਤੇ ਇਹੀ ਮਿਲਦੀ ਹੈ ਕਿ ਜੋ ਸਾਡੇ ਗੁਰੂ ਸਾਹਿਬ ਦੇ ਪਾਏ ਹੋਏ ਪੂਰਨੇ ਹੈ, ਉਹਨਾਂ ਦੇ ਉੱਤੇ ਸਾਨੂੰ ਚੱਲ ਕੇ ਅਨਿਆਇਤਾ ਨੂੰ ਨਾ ਬਰਦਾਸ਼ਤ ਕਰਦੇ ਹੋਏ ਧਰਮ ਦੇ ਰਾਹ ਉੱਤੇ ਚੱਲਣਾ ਚਾਹੀਦਾ ਔਰ ਆਪਣੀ ਜਿਹੜੀ ਸੋਚ ਹੈ ਉਹਨੂੰ ਵੱਡਾ ਕਰਨਾ ਚਾਹੀਦਾ। ਉਹਦੇ ਲਈ ਭਾਵੇਂ ਕੋਈ ਵੀ ਕੁਰਬਾਨੀ ਕਰਨ ਦੀ ਜ਼ਰੂਰਤ ਹੋਵੇ, ਉਹ ਸਾਨੂੰ ਕਰਨੀ ਚਾਹੀਦੀ ਹੈ। ਅਤੇ ਇਹੀ ਸਿੱਖ ਸਾਨੂੰ ਅੱਜ ਦੇ ਇਸ ਸ਼ੋਅ ਤੋਂ ਔਰ ਗੁਰੂ ਸਾਹਿਬ ਦੀ ਪੂਰੀ ਜੀਵਨੀ ਤੋਂ ਮਿਲਦੀ ਹੈ, ਜੋ ਇਸ ਸ਼ੋਅ ਦੇ ਰਾਹੀਂ ਦਰਸਾਈ ਗਈ ਹੈ।
ਹਾਂਜੀ ਜੀ, ਤੁਸੀਂ ਕੀ ਸਿੱਖਿਆ?
ਖਾਸ ਕਰਕੇ ਤਾਂ ਸਾਨੂੰ ਇਹ ਹੋਇਆ ਵੀ ਪੁਰਾਣੇ ਬਜ਼ੁਰਗਾਂ ਨੂੰ ਤਾਂ ਬਹੁਤ ਪਤਾ ਹਿਸਟਰੀ ਦਾ, ਪਰ ਜਿਹੜੇ ਨਵੇਂ ਬੱਚੇ ਇੱਥੇ ਬੁਲਾਏ ਨੇ, ਨਵੇਂ ਬੱਚਿਆਂ ਨੂੰ ਪੁਰਾਣੀ ਹਿਸਟਰੀ ਦਾ ਪਤਾ ਚੱਲਿਆ ਕਿ ਕਿਵੇਂ ਸਾਡੇ ਪੁਰਾਣੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ ਅਤੇ ਕਿਵੇਂ ਕੁਰਬਾਨੀਆਂ ਦਿੱਤੀਆਂ। ਬਹੁਤ ਅੱਛਾ ਲੱਗਿਆ ਇਹ ਪ੍ਰੋਗਰਾਮ। ਹਾਂਜੀ।
ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹ ਕਹਿਣਾ ਚਾਹੂੰਗੀ, ਜਿਹੜੇ ਲੋਕ ਕਿਤੇ ਅਨੰਦਪੁਰ ਸਾਹਿਬ ਨਹੀਂ ਜਾ ਸਕਦੇ ਸੀ, ਜਿੱਥੇ ਕਿ 350 ਸਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ, ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਜਿਹੜਾ ਕਿ ਹਰ ਜਗ੍ਹਾ 'ਤੇ ਲਾਈਟ ਐਂਡ ਸਾਊਂਡ ਦੇ ਥਰੂ ਸ਼ਹਾਦਤ ਦੇ ਪੂਰਾ ਸਟੋਰੀ ਦੱਸੀ ਗੁਰੂ ਤੇਗ ਬਹਾਦਰ ਜੀ ਦੀ, ਉਹ ਬਹੁਤ ਵੱਡਾ ਉਪਰਾਲਾ ਸੀ। ਐਂਡ ਮੈਂ ਪੰਜਾਬ ਟੂਰਿਜ਼ਮ ਵਾਲੇ ਦੀਪਕ ਬਾਲੀ ਜੀ ਨੂੰ ਵੀ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਉਲੀਕਿਆ।
ਸਾਡੇ
Thank you.
ਬਿਲਕੁਲ, ਦੇਖੋ ਬਹੁਤ ਸੋਹਣਾ ਪ੍ਰੋਗਰਾਮ ਲਿਖਿਆ।
ਇਤਿਹਾਸਕ ਗੁਰਦੁਆਰਾ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਆਪਣੀ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਵੇਂ ਕਿ ਸਾਡੀਆਂ ਦੂਜੀਆਂ ਭੈਣਾਂ ਨੇ ਵੀ ਕਿਹਾ ਕਿ ਨਵੀਂ ਜਨਰੇਸ਼ਨ ਨੂੰ ਆਪਣੇ ਗੁਰੂਆਂ ਪੀਰਾਂ ਦੀਆਂ ਸ਼ਹਾਦਤਾਂ ਬਾਰੇ, ਉਹਨਾਂ ਦੇ ਕੀਤੇ ਚੰਗੇ ਕੰਮਾਂ ਬਾਰੇ ਜਾਣੂ ਕਰਾਉਣ ਲਈ ਇਹ ਬਹੁਤ ਵਧੀਆ ਉਪਰਾਲਾ ਸੀ। ਸਾਨੂੰ ਤਾਂ ਵੈਸੇ ਬਚਪਨ ਤੋਂ ਹੀ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਸਾਡੇ ਤਾਂ ਮਾਂ ਬਾਪ ਨੇ, ਦਾਦਾ ਦਾਦੀ, ਨਾਨਾ ਨਾਨੀਆਂ ਨੇ ਇਹ ਗੁੜ੍ਹਤੀ ਦਿੱਤੀ ਸੀ ਕਿ ਉਹ ਕੁਰਬਾਨੀਆਂ ਕਰਨੀਆਂ ਜੋ ਵੀ ਹੈ, ਇਹ ਸਾਨੂੰ ਉਹ ਸਾਰਾ ਕੁਝ ਸਾਡੇ ਗੁਰੂਆਂ ਤੋਂ ਪਹਿਲਾਂ ਹੀ ਆਲਰੇਡੀ ਸਿੱਖਣ ਨੂੰ ਮਿਲਿਆ। ਸਾਡੀ ਨਵੀਂ ਜਨਰੇਸ਼ਨ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਉਲੀਕਿਆ ਗਿਆ। ਦੀਪਕ ਬਾਲੀ ਜੀ ਦਾ ਧੰਨਵਾਦ, ਪੰਜਾਬ ਸਰਕਾਰ ਮਾਨ ਭਗਵੰਤ ਮਾਨ ਜੀ ਦਾ ਔਰ ਮਨੀਸ਼ ਸਿਸੋਦੀਆ ਜੀ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਦੇਖੋ ਇੱਕ ਵੱਡਾ ਉਪਰਾਲਾ ਕੀਤਾ ਗਿਆ ਸੀ ਔਰ ਜਿਸ ਢੰਗ ਦੇ ਨਾਲ ਇੱਥੇ ਝਲਕ ਵੀ ਵੇਖਣ ਨੂੰ ਮਿਲੀ ਹੈ। ਲੋਕ MLA ਸਾਹਿਬ ਖੁਦ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਸ ਦੇ ਰਾਹੀਂ ਸਾਨੂੰ ਪਤਾ ਲੱਗਿਆ ਕਿ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਨੇ ਵੱਡੀਆਂ ਕੁਰਬਾਨੀਆਂ ਦਿੱਤੀਆਂ, ਜਿਹੜੀ ਸਾਨੂੰ ਵੱਡੀ ਸੇਧ ਦਿੱਤੀ, ਜਿਹੜੇ ਰਾਹ ਵਿਖਾਏ, ਅੱਜ ਉਨੀ ਰਾਹ ਦੇ ਉੱਪਰ ਚੱਲਣ ਦੀ ਲੋੜ ਹੈ। ਔਰ ਸਕੂਲੀ ਬੱਚੇ ਜਿਹੜੇ ਨੇ ਉਹ ਇੱਥੇ ਪੁੱਜੇ ਹੋਏ ਸੀ, ਉਹਨਾਂ ਨੇ ਵੀ ਇਸ light and sound show ਦੇ ਵਿੱਚ ਵੇਖਿਆ ਕਿ ਕਿਸ ਢੰਗ ਦੇ ਨਾਲ ਗੁਰੂ ਸਾਹਿਬ ਨੇ ਜਿਹੜੇ ਰਾਹ ਵਿਖਾਏ ਉਸ ਦੇ ਉੱਪਰ ਚੱਲਣ ਦੀ ਲੋਕਾਂ ਨੂੰ ਨਸੀਹਤ ਦਿੱਤੀ। ਔਰ ਗੱਲਬਾਤ ਵੀ ਕਰ ਲੈਣਾ, ਕੁਝ ਬੱਚੇ ਵੀ ਸਾਡੇ ਨਾਲ ਨੇ। ਬੱਚੇ, ਕੀ ਕੁਝ ਸਿੱਖਿਆ ਅੱਜ ਤੁਸੀਂ?
ਅਸੀਂ ਬਹੁਤ ਕੁਛ ਸਿੱਖਿਆ ਇਸ ਤੋਂ, ਸਾਨੂੰ ਬੜਾ ਅੱਛਾ ਲੱਗਿਆ ਦਿਖਾਇਆ ਇਹਨਾਂ ਨੇ ਬਸ। ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ SOE Bakarpur ਤੋਂ। ਹਾਂਜੀ।
ਬਾਕਰਪੁਰ ਤੋਂ ਆਏ ਹੋ। ਅੱਜ ਗੁਰੂ ਦੇ ਨਾਲ ਜੁੜ ਕੇ ਲੱਗ ਰਿਹਾ ਕਿ ਗੁਰੂ ਦੇ ਦਿਖਾਏ ਹੋਏ ਸਿਧਾਂਤਾਂ ਤੇ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦੀ ਲੋੜ ਹੈ?
ਹਾਂਜੀ, ਸਾਨੂੰ ਉਹਨਾਂ ਦੇ ਦਿਖਾਏ ਸਿਧਾਂਤਾਂ 'ਤੇ ਚੱਲਣ ਦੀ ਲੋੜ ਹੈਗੀ ਆ।
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਡਮ, ਨਾਲ ਲੈ ਕੇ ਆਏ ਹੋ ਸਾਰਿਆਂ ਨੂੰ ਜੀ?
ਹਾਂਜੀ ਹਾਂਜੀ ਸਰ।
ਮੈਮ, ਤੁਸੀਂ ਤੁਹਾਡੀ ਗੱਲ ਕਰ ਲਈਏ, ਤੁਸੀਂ ਕੀ ਸਿੱਖ ਕੇ ਜਾ ਰਹੇ ਹੋ ਔਰ ਅੱਗੇ ਬੱਚਿਆਂ ਨੂੰ ਕੀ ਸਿਖਾਓਗੇ?
ਹਾਂਜੀ ਸਰ, ਅਸੀਂ SOE school Bakarpur ਤੋਂ ਟੀਚਰ ਹਾਂ। ਅਸੀਂ ਆਏ ਚਾਰ ਟੀਚਰ ਆ। ਅਸੀਂ 350 ਸਾਲਾ ਜਿਹੜਾ ਆਪਣਾ ਗੁਰਪੁਰਬ ਹੈ, ਗੁਰੂ ਤੇਗ ਬਹਾਦਰ ਜੀ ਦਾ shaheedi diwas ਆ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਸਾਰੇ ਸਾਡੇ ਹਿੰਦੁਸਤਾਨ, ਸਾਡੇ ਧਰਮ ਉੱਤੇ ਵੀ, ਸਾਰੇ ਹਿੰਦੁਸਤਾਨ 'ਤੇ। ਅਸੀਂ ਇਹ ਸਿੱਖਿਆ ਦੇਣੀ ਆ ਬੱਚਿਆਂ ਨੂੰ ਵੀ। ਅੱਜ ਬਹੁਤ ਵੱਡਾ ਸਰਕਾਰ ਦਾ ਇਹ ਉਪਰਾਲਾ ਸੀ ਕਿ ਵੀ ਉਹਨਾਂ ਨੇ ਬੱਚਿਆਂ ਨੂੰ ਇਹ ਦਿਖਾਇਆ ਅਤੇ ਬੱਚਿਆਂ ਨੂੰ ਪਤਾ ਲੱਗੇ ਸਾਡੇ ਮਤਲਬ ਕਿ ਸਾਡੇ ਕਿੰਨੀਆਂ ਗੁਰੂਆਂ ਨੇ ਸਾਡਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ ਅਤੇ ਉਹਨਾਂ ਨੂੰ ਜਾਣਕਾਰੀ ਇਹ ਬੱਚਿਆਂ ਨੂੰ ਮਿਲ ਸਕੇ। ਇਸ ਕਰਕੇ ਬੱਚਿਆਂ ਦਾ ਪ੍ਰੋਗਰਾਮ ਵੀ ਸਾਡੇ ਸਕੂਲ 'ਚ ਕੰਟੀਨਿਊਸ ਚੱਲ ਰਹੇ ਹਰ ਰੋਜ਼ ਮਾਰਨਿੰਗ ਅਸੈਂਬਲੀ ਦੇ ਵਿੱਚ, ਅਤੇ ਇੱਕ ਅੱਜ ਵੀ ਜਿਹੜਾ ਲੈ ਕੇ ਆਏ ਆ, ਬੱਚੇ ਤੋਂ ਬਹੁਤ ਸੈਟਿਸਫਾਈਡ ਨੇ ਅਤੇ thank you very much.
ਕੁਝ ਕਹਿਣਾ ਚਾਹੋਗੇ? ਕੀ ਸਿੱਖ ਕੇ ਜਾ ਰਹੇ ਹੋ?
ਸਰ, ਕਿ ਜੇਕਰ ਸਾਨੂੰ ਧਰਮ ਦੇ ਲਈ ਆਪਣੀ ਜਾਨ ਵੀ ਦੇਣੀ ਪਵੇ ਤਾਂ ਅਸੀਂ ਦੇ ਸਕਦੇ ਹਾਂ।
ਧਰਮ ਗੁਰੂ ਦੇ ਵਿਖਾਏ ਰਸਤੇ ਤੇ ਚੱਲਣ ਦੀ ਸਿਹਤ ਦਿੱਤੀ ਹੈ ਗੁਰੂ ਨੇ।
ਹਾਂਜੀ।
ਤੁਸੀਂ ਕਹਿਣਾ ਚਾਹੋਗੇ ਕੁਝ?
ਨਹੀਂ ਸਰ।
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਇੱਥੇ ਸਕੂਲੀ ਬੱਚੇ ਵੀ ਸੀ, ਲੋਕ ਵੀ ਸੀ ਔਰ ਸਾਰੇ ਇਹੀ ਕਹਿ ਰਹੇ ਨੇ ਕਿ ਗੁਰੂ ਸਾਹਿਬ ਦੇ ਵਿਖਾਏ ਰਸਤੇ ਤੇ ਤੁਰਨ ਦੀ ਅੱਜ ਸਾਨੂੰ ਸਿਹਤ ਮਿਲੀ ਹੈ ਔਰ ਉਸੇ ਰਸਤੇ ਤੇ ਅਸੀਂ ਤੁਰਦੇ ਹੋਏ ਵੀ ਨਜ਼ਰ ਆਵਾਂਗੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainik savera ਟੀਵੀ, ਚੰਡੀਗੜ੍ਹ।